ਹੋਮ ਸਟੇ ਜਿੱਥੇ ਆਪਾਂ ਕੱਲ੍ਹ ਰੁਕੇ ਸੀਗੇ, ਅਲਾਈਕ ਨਾਮ ਹੈਗਾ। ਨਾਮ ਮੈਨੂੰ ਬਾਹਲਾ ਨਹੀਂ ਬੋਲਣਾ ਆਉਂਦਾ ਅੰਗਰੇਜ਼ੀ 'ਚ, ਆ ਨਾਮ ਹੈਗਾ ਆ। ਉਹ ਸਟੇ ਦਾ ਵੀ ਇਹੀ ਸੇਮ ਹੀ ਨਾਮ ਸੀ, ਉਹਨਾਂ ਦੀ ਹੀ ਇਹ ਸੈਕਿੰਡ ਬ੍ਰਾਂਚ ਹੈਗੀ। ਅਤੇ ਹੁਣ ਆਪਾਂ ਇੱਥੇ ਜਾਣਾ ਗਾ। ਉਹ ਵੀ ਉਹ ਵੀ ਰੁਕਣ ਦਾ ਸੀਗਾ ਜਿਹੜਾ ਹੋਸਟਲ, ਬਿਲਕੁਲ ਸ਼ਾਂਤ ਜਗ੍ਹਾ 'ਤੇ ਸੀਗਾ, ਜੰਗਲ ਟਾਈਪ ਏਰੀਏ 'ਚ ਇਕੱਲੀ ਜਗ੍ਹਾ ਸੀਗੀ ਉਹ। ਆ ਵੀ ਇਸ ਟਾਈਪ ਹੀ ਹੈਗਾ। ਸੜਕ ਇੱਧਰ ਰਹਿ ਗਈ, ਬਾਕੀ ਸ਼ਹਿਰ ਪਿੰਡ ਉੱਧਰ ਰਹਿ ਗਏ, ਇੱਧਰ ਰਹਿ ਗਿਆ। ਮੋਟਰਸਾਈਕਲ ਆਪਾਂ ਇੱਥੇ ਲਾਏ ਨੇਗੇ ਅਤੇ ਹੁਣ ਆਪਾਂ ਜਾਣਾ ਇੱਥੋਂ ਨੀਚੇ। ਲਗਭਗ ਟਰੈਕ ਹੋ ਜੂਗਾ ਆਪਣਾ ਇਹਦੇ ਵਿੱਚ, ਇੱਦਾਂ ਜਾਣਾ ਨੀਚੇ। ਹੋ ਸਾਹਮਣੇ ਕਹਿ ਰਹੇ ਨੇਗੇ ਹੋਮ ਸਟੇ। ਹੁਣ ਦੇਖਦੇ ਹਾਂ ਨੀਚੇ ਜਾ ਕੇ ਕਿੰਨਾ ਕੁ ਨੀਚੇ ਜਾਣਾ ਪਊਗਾ। ਚੱਲਦੇ ਹਾਂ। ਮਾਹੌਲ ਸੋਹਣਾ ਗਾ, ਨੀਚੇ ਜੰਗਲ ਹੈਗਾ, ਟਰੈਕ ਵੀ ਹੋ ਜੂਗਾ ਅਤੇ ਕੁਦਰਤ ਦਾ ਨਜ਼ਾਰਾ ਵੀ ਬਹੁਤ ਸੋਹਣਾ ਗਾ। ਮੈਕਸੀਮਮ ਵੱਧ ਤੋਂ ਵੱਧ ਇੱਕ ਘੰਟਾ ਨਿਕਲਦਾ ਹੈਗਾ, ਫਿਰ ਮੀਂਹ ਪੈਣ ਲੱਗ ਜਾਂਦਾ ਹੈਗਾ, ਫਿਰ ਨੋਰਮਲ, ਫਿਰ ਮੀਂਹ ਪੈਣ ਲੱਗ ਜਾਂਦਾ ਹੈਗਾ। ਆ ਇੱਥੇ ਜਾਣਾ ਆਪਾਂ, ਸੋਹਣਾ ਦਿਖ ਰਿਹਾ ਹੈਗਾ। ਸਾਹਮਣੇ ਮੀਂਹ ਪੈ ਰਿਹਾ, ਉਰੇ ਸਾਡੇ ਕੋਲ ਧੁੱਪ ਨਿਕਲੀ ਹੋਈ ਆ। ਦੇਖੋ ਮੀਂਹ ਹੀ ਮੀਂਹ ਪੈ ਰਿਹਾ ਆ। ਕੁੱਲ ਮਿਲਾ ਕੇ ਅੱਧਾ ਪੌਣਾ ਘੰਟਾ ਟਰੈਕ ਕਰਨ ਤੋਂ ਬਾਅਦ ਆਪਾਂ ਆਪਣੇ ਰਹਿਣ ਬਸੇਰੇ 'ਤੇ ਪਹੁੰਚ ਚੁੱਕੇ ਹਾਂ। ਰਹਿਣ ਬਸੇਰਾ ਆਪਣਾ ਆ ਰਹਿ ਗਿਆ ਸਾਹਮਣੇ, ਬਸ ਲਗਭਗ ਪਹੁੰਚ ਚੁੱਕੇ ਆਂਗੇ। ਭੱਜ ਕੇ ਭੱਜ ਕੇ ਚੱਲੋ। ਜਗ੍ਹਾ ਸੋਹਣੀ ਆ ਵੈਸੇ। ਕੱਲ੍ਹ ਵਾਲੇ ਰਹਿਣ ਬਸੇਰੇ ਕੋਲ ਵੀ ਝਰਨਾ ਸੀਗਾ, ਝਰਨੇ ਦੀ ਆਵਾਜ਼ ਆ ਰਹੀ ਸੀ। ਇੱਥੇ ਵੀ ਝਰਨੇ ਦੀ ਸੋਹਣੀ ਸੋਹਣੀ ਆਵਾਜ਼ ਆ ਰਹੀ ਆ। ਰਹਿਣ ਬਸੇਰਾ ਸੋਹਣਾ ਗਾ, ਬਾਕੀ ਗੱਲਾਂ ਦੀਆਂ ਗੱਲਾਂ। ਬੈਗ ਬੂਗ ਆਪਾਂ ਕਮਰੇ 'ਚ ਰੱਖਤੇ ਆ, ਬਾਈ ਹੋਰੀ ਹੋਟਲ ਉਹਨਾਂ ਨਾਲ ਗੱਪਾਂ ਮਾਰ ਰਹੇ ਆ ਅਤੇ ਹੁਣ ਆਪਾਂ ਚੱਲਣਾ ਨੀਚੇ। ਨੀਚੇ ਹੈਗਾ ਦਰਿਆ, ਆਹ ਸ਼ੋਰ ਤੁਹਾਨੂੰ ਦਰਿਆ ਦਾ ਸੁਣ ਹੀ ਰਿਹਾ ਹੋਣਾ ਆ। ਆਪਾਂ ਨੀਚੇ ਚੱਲਦੇ ਹਾਂ ਪਹਿਲਾਂ ਦਰਿਆ ਕੋਲ, ਕਿਉਂਕਿ ਸੂਰਜ ਜਾਣ ਵਾਲਾ, ਸੂਰਜ ਜਾਣ ਤੋਂ ਪਹਿਲਾਂ ਪਹਿਲਾਂ ਨੀਚੇ ਜਾ ਕੇ ਵਾਪਸ ਮੁੜ ਆਈਏ। ਥੋੜ੍ਹਾ ਨੇੜੇ ਤੇੜੇ ਵੀ ਘੁੰਮਦੇ ਹਾਂ, ਹੋਰ ਕੀ ਹੋ ਸਕਦਾ ਹੈਗਾ ਇੱਥੇ। ਨੀਚੇ ਸਾਰਾ ਏਰੀਆ ਇਹ ਜੰਗਲ ਟਾਈਪ ਆ, ਇਹਦੇ ਵਿੱਚ ਦੇਖਦੇ ਹਾਂ ਕੁਛ ਹੋ ਸਕਦਾ ਤਾਂ। ਇੱਥੇ ਵੀ ਜਾ ਕੇ ਆਉਣੇ ਆ ਆਪਾਂ। ਕੱਚਿਆਂ ਕੱਚਿਆਂ ਰਸਤਿਆਂ ਦੇ ਉੱਪਰ ਦੀ ਆਪਾਂ ਜਾਣਾ।
ਧਿਆਨ ਨਾਲ ਜਾਇਓ, ਇੱਥੇ ਬਾਂਦਰ ਫੋਨ ਖੋਹ ਲੈਂਦੇ।
ਇੱਧਰ ਦੀ ਜਾਣਾ ਆਪਾਂ, ਤਿਲਕਣ ਹੋਣੀ ਪਈ ਇੱਥੇ। ਲਓ ਜੀ, ਫਾਈਨਲ ਆਪਾਂ ਪਹੁੰਚ ਗਏ ਆ ਦਰਿਆ ਕੋਲੇ। ਇੱਥੋਂ ਇਹ ਪਾਣੀ ਇਕੱਠਾ ਹੋ ਕੇ ਨੀਚੇ ਜਾਂਦਾ। ਜਿਹੜੇ ਵੱਡੇ ਦਰਿਆ ਬਣਦੇ ਨੇਗੇ, ਇੰਨਾ ਪਾਣੀਆਂ ਤੋਂ ਹੀ ਬਣਦੇ ਆ ਉਹ। ਆਪਾਂ ਚੱਲਦੇ ਆ ਹੋਰ ਨੀਚੇ। ਤਿਲਕਣ ਬਹੁਤ ਆ, ਹਰੇ ਬਾਈ ਜੰਮੀ ਹੋਈ ਆ, ਇਸ ਲਈ ਧਿਆਨ ਨਾਲ ਜਾਣਾ ਪੈਣਾ। ਆਹ ਸ਼ੋਰ ਆ ਉਹ ਜਿਹੜਾ ਉੱਥੇ ਸੁਣ ਰਿਹਾ ਆਪਾਂ ਨੂੰ, ਇੱਥੋਂ ਜ਼ਿਆਦਾ ਸ਼ੋਰ ਆ ਰਿਹਾ ਆ। ਪਾਣੀ ਦਾ ਸ਼ੋਰ ਸੋਹਣਾ ਲੱਗਦਾ ਆ, ਪਰ ਜਿਹੜੇ ਹੋਰ ਸ਼ੋਰ ਸ਼ਰਾਬੇ ਹੁੰਦੇ ਆ ਉਹ ਆਪਾਂ ਨੂੰ ਮਾੜੇ ਲੱਗਦੇ ਆ। ਤੇ ਪਾਣੀ ਦੀ ਆਵਾਜ਼ ਸ਼ੋਰ ਨਹੀਂ ਇਹਨੂੰ ਕਹਿ ਸਕਦੇ, ਕਿਉਂਕਿ ਇਹ ਸੋਹਣਾ ਲੱਗ ਰਿਹਾ। ਇਹ ਕੁਦਰਤੀ ਪਾਣੀ ਹੈਗਾ, ਦੇਖੋ ਕਿੰਨਾ ਜ਼ਿਆਦਾ ਸਾਫ਼ ਹੈਗਾ। ਨੀਚੇ ਪਏ ਪੱਥਰ ਵੀ ਦਿਖ ਰਹੇ ਨੇਗੇ ਚੰਗੀ ਤਰ੍ਹਾਂ, ਸਾਫ਼ ਸਾਫ਼ ਪਾਣੀ ਸਾਰੇ ਦਾ ਸਾਰਾ। ਪੈਰ ਪੂਰਾ ਪੂਰਾ ਭਿੱਜ ਗਿਆ, ਬੂਟ ਚੋਂ ਪਾਣੀ ਨਿਕਲ ਰਿਹਾ। ਇੱਕ ਬੂਟ ਗਿੱਲਾ ਹੋ ਗਿਆ ਉੱਤੋਂ ਠੰਡਾ ਪਾਣੀ ਝਰਨੇ ਦਾ। ਕੁਦਰਤ ਦੇ ਰੰਗ, ਕੋਈ ਕਾਲਾ ਕੋਈ ਹਰਾ ਹੋਇਆ ਫਿਰਦਾ ਪੱਥਰ, ਆਹ ਸਲੇਟੀ ਜਿਹਾ ਰੰਗ ਆ, ਆਹ ਚਿੱਟਾ ਜਿਹਾ ਹੋਇਆ ਫਿਰਦਾ ਪੱਥਰ, ਆਹ ਨੀਚੇ ਵੀ ਆਹ ਚਮਕ ਵਾਲਾ ਪੱਥਰ ਹੈਗਾ। ਕਿੰਨੇ ਰੰਗ ਨੇ ਕੁਦਰਤ ਦੇ। ਆਹ ਪਾਣੀ ਆ ਰਿਹਾ ਹੈਗਾ, ਆਹ ਕੁਦਰਤੀ ਜੀਵ ਫਿਰਦੇ ਨੇਗੇ। ਆਹ ਪਾਣੀ ਅੱਗੇ ਖਾਲ ਬਣਾ ਕੇ ਲਿਜਾ ਰਹੇ ਨੇਗੇ। ਉਹਨਾਂ ਦੀ ਦੂਸਰੀ ਪ੍ਰਾਪਰਟੀ 'ਚ ਅੱਜ ਅਸੀਂ ਪਹੁੰਚੇ ਆਂਗੇ। ਉਵੇਂ ਦਾ ਹੀ ਰਹਿਣ ਸਹਿਣ ਹੈਗਾ, ਪਰ ਉੱਥੇ ਸੀਗਾ ਚਾਰ ਬੈੱਡ, ਇੱਥੇ ਨੇਗੇ ਛੇ ਬੈੱਡ। ਆਹ ਦੇਖੋ, ਦਿਖਾਉਣੇ ਆ ਤੁਹਾਨੂੰ ਆਪਾਂ ਅੰਦਰ ਜਾ ਕੇ। ਆਹ ਲਓ ਜੀ, ਸਮਾਨ ਆਪਣਾ ਸੰਦਾ ਇੱਥੇ ਰੱਖਤਾ, ਬੈਗ ਬੂਗ ਆਹ ਪਏ ਨੇਗੇ, ਆਹ ਅਲਮਾਰੀਆਂ ਦਿੱਤੀਆਂ ਇਹਨਾਂ ਨੇ। ਤੇ ਆਹ ਹੈਗੇ ਨੇਗੇ ਜੀ ਛੇ ਬੈੱਡ, ਦੋ ਆਹ ਵਾਲੇ, ਦੋ ਉਹ ਵਾਲੇ, ਦੋ ਆਹ ਵਾਲੇ। ਪਰ ਆਪਾਂ ਰੁਕਣਾ ਇੱਥੇ ਤਿੰਨ ਜਣਿਆਂ ਨਹੀਂ ਆ। ਵੀਰ ਜੀ, ਤੁਸੀਂ ਬਾਥਰੂਮ 'ਚ ਹੀ ਰਹਿੰਦੇ ਹੋ?
ਹੁਣ ਬੰਦਾ ਮੂੰਹ ਤੇ ਵੀ ਨਾ।
ਠੰਡ ਵਾਹਵਾ ਜ਼ਿਆਦਾ ਹੋ ਗਈ ਆ। ਨੈਟ ਥੋੜ੍ਹਾ ਚੱਲ ਰਿਹਾ ਬਈ, ਸਹੀ ਨਹੀਂ, ਸਪੀਡ ਨਹੀਂ ਹੈਗੀ ਇਹਦੀ।
ਠੰਡ ਹੈਗੀ ਯਾਰ ਇੱਥੇ ਤਾਂ।
ਠੰਡ ਬਹੁਤ ਆ। ਦਰਿਆ ਇੱਥੇ ਜ਼ਿਆਦਾ ਨੇੜੇ ਹੈਗਾ, ਕੱਲ੍ਹ ਵਾਲੀ ਜਗ੍ਹਾ 'ਤੇ ਥੋੜ੍ਹਾ ਦੂਰ ਸੀਗਾ।
ਆ ਟਾਵਲ ਤੁਹਾਡਾ
ਮੌਸਮ ਬਹੁਤ ਠੰਡਾ ਹੋ ਗਿਆ, ਬਹੁਤ ਠੰਡਾ, ਹੱਥ ਤੋਂ ਠਰ ਰਹੇ ਆ।
ਇਹ ਚੋਂ ਨਿਕਲਿਆ।
ਨੋਰਮਲ ਬਾਹਰ ਬੈਠ ਕੇ ਵੀ ਠੰਡ ਲੱਗ ਰਹੀ ਹੈ, ਇਸ ਲਈ ਅੰਦਰ ਬੈਠਦੇ ਹਾਂ ਹੁਣ। ਅਤੇ ਇੱਥੇ ਇਹਨਾਂ ਦੀ ਇੱਕ ਹੋਰ ਗੱਲ ਇਹ ਆ ਕਿ ਜਿਹੜੇ ਕਮਰੇ ਨੇਗੇ ਇਹਨਾਂ ਦੇ, ਇੱਥੇ ਕਮਰਿਆਂ ਦੇ ਅੰਦਰ ਤੁਸੀਂ ਖਾ ਪੀ ਨਹੀਂ ਸਕਦੇ। ਜੇ ਖਾਣਾ ਪੀਣਾ ਤਾਂ ਤੁਹਾਨੂੰ ਬਾਹਰ ਕਾਮਨ ਏਰੀਆ ਹੈਗਾ ਖਾਣ ਵਾਸਤੇ, ਉੱਥੇ ਬਹਿ ਕੇ ਸਪੈਸ਼ਲ ਤੁਸੀਂ ਖਾ ਸਕਦੇ ਹੋ, ਅਦਰਵਾਈਜ਼ ਨਹੀਂ। ਵੀਰ ਜੀ, ਕੀ ਕਰਦੇ ਪਏ ਜੀ?
ਭਾਈ ਤੁਹਾਡੀ ਜਿਹੜਾ ਤੁਸੀਂ ਕਿਹਾ ਨਾ ਸਮਾਨ ਲੈ ਕੇ ਵੀ ਲੈ ਕੇ ਆਇਆ।
ਵੀਰ ਜੀ, ਮੇਰਾ ਸਮਾਨ ਕੱਢੋ ਫਿਰ, ਇਹ ਆਪ ਦਾ ਸਮਾਨ ਸਾਈਡ ਰੱਖੋ।
ਨਹੀਂ ਨਹੀਂ, ਤੁਹਾਡਾ ਹੀ ਹੈ, ਤੁਹਾਡਾ ਹੀ ਭਾਜੀ।
ਕਾਮਨ ਏਰੀਆ ਐਲਿਆਕ ਲੋਕੇਸ਼ਨ ਦਾ ਨਾਮ ਹੈਗਾ ਆ। ਅੰਦਰੋਂ ਤੁਹਾਨੂੰ ਦਿਖਾਉਂਦੇ ਆ। ਵੀਰ ਜੀ ਸਾਈਡ ਹੋ ਜਾਓ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਐਂਟਰੀ ਐਂਟਰੀ 'ਤੇ ਆ ਰੈਕ ਲੱਗੇ ਹੋਏ ਨੇਗੇ ਅਤੇ ਇਹਨਾਂ ਦੇ ਉੱਪਰ ਆ ਪੇਂਟਿੰਗਸ ਕੀਤੀਆਂ ਹੋਈਆਂ ਨੇਗੀਆਂ, ਪੱਥਰਾਂ ਨੂੰ ਸਜਾਇਆ ਹੋਇਆ ਆ, ਪੇ ਕਾਗਜ਼ਾਂ ਨੂੰ ਸਜਾਇਆ ਹੋਇਆ ਆ। ਅਤੇ ਆਹ ਲੱਕੜ ਆ ਸ਼ਾਇਦ, ਹਾਂ ਲੱਕੜ ਵੀ ਆ। ਇਹਨਾਂ ਦੀ ਸਾਰਿਆਂ ਦੀ ਸਜਾਵਟ ਕੀਤੀ ਆ। ਦੇਖੋ ਪੈਂਗੁਇਨਸ ਬਣਾਏ ਹੋਏ ਨੇਗੇ ਪੱਥਰਾਂ ਦੇ, ਬਹੁਤ ਸੋਹਣੇ ਨੇਗੇ ਇਹ। ਆਹ ਛੋਟੀਆਂ ਛੋਟੀਆਂ ਕੈਟਲ ਵਗੈਰਾ ਰੱਖੀਆਂ ਹੋਈਆਂ ਨੇਗੀਆਂ ਅਤੇ ਬਹੁਤ ਸੋਹਣਾ ਨਜ਼ਾਰਾ ਬਣਦਾ ਇਹਦੇ ਨਾਲ। ਕੁਛ ਲਾਈਟਿੰਗ ਐਵੇਂ ਦੀ ਆ, ਕੁਛ ਇਹਦੀ ਸਾਰੀ ਸਜਾਵਟ। ਇੱਥੇ ਤੁਸੀਂ ਬੈਠ ਕੇ ਖਾ ਪੀ ਸਕਦੇ ਹੋ, ਕਮਰਿਆਂ ਦੇ ਅੰਦਰ ਤੁਸੀਂ ਨਹੀਂ ਖਾ ਪੀ ਸਕਦੇ, ਉੱਥੇ ਬਿਲਕੁਲ ਮਨ੍ਹਾ ਆ। ਦੇਖੋ ਬੋਤਲਾਂ 'ਤੇ ਕਿੰਨਾ ਸੋਹਣਾ ਰੰਗ ਆਹ, ਕੁਦਰਤੀ ਚੀਜ਼ਾਂ, ਲਾਈਟਿੰਗ, ਛੱਤ ਵੀ ਸਾਰੀ ਲੱਕੜ ਦੀ ਆ। ਇੱਥੇ ਵੀ ਬੈਠ ਸਕਦੇ ਹੋ ਤੁਸੀਂ, ਤੁਹਾਡੀ ਮਰਜ਼ੀ ਆ, ਅਤੇ ਉੱਥੇ ਵੀ ਬੈਠ ਸਕਦੇ ਹੋ ਤੁਸੀਂ। ਅਤੇ ਆਹ ਮਿਊਜ਼ਿਕ ਸਿਸਟਮ ਆ, ਤੁਸੀਂ ਗਾਣੇ ਸੁਣ ਸਕਦੇ ਹੋ। ਅਤੇ ਆਹ ਨੋਵਲ ਨੇ, ਨੋਵਲ ਸਾਰੇ ਅੰਗਰੇਜ਼ੀ ਦੇ ਆ ਅਤੇ ਭਗਵਦ ਗੀਤਾ ਵੀ ਹੈ ਹਿੰਦੀ 'ਚ। ਆਹ ਨੋਵਲ ਨੇਗੇ, ਕਿਤਾਬਾਂ, ਤੁਸੀਂ ਇਹ ਸਾਰਾ ਪੜ੍ਹ ਸਕਦੇ ਹੋ ਇੱਥੇ ਬਹਿ ਕੇ, ਤੁਹਾਡੀ ਮਰਜ਼ੀ ਹੈ। ਬਿਲਕੁਲ ਸ਼ਾਂਤ ਮਾਹੌਲ ਸੋਹਣਾ ਹੈ। ਇੱਥੇ ਬੈਠ ਕੇ ਤੁਸੀਂ ਗੱਲਾਂ ਕਰੋ, ਖੇਡੋ, ਖਾਓ ਪੀਓ, ਕੋਈ ਦਿੱਕਤ ਨਹੀਂ, ਬਸ ਔਲੋ ਨਹੀਂ ਕਰਨੀ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ, ਕੀ ਹਾਲ ਚਾਲ? ਆਪਾਂ ਨਜ਼ਾਰਿਆਂ 'ਚ ਠੰਡ 'ਚ ਫਿਰਦੇ ਹਾਂ। ਆਸ ਕਰਦਾ ਤੁਸੀਂ ਵੀ ਠੀਕ ਹੋਵੋਗੇ। ਗਰਮੀ ਠੰਡ ਉਹ ਤੁਹਾਡੇ ਵਾਲਾ ਮੌਸਮ ਮੈਨੂੰ ਨਹੀਂ ਪਤਾ, ਤੁਸੀਂ ਕਮੈਂਟ ਕਰਕੇ ਦੱਸ ਦਿਓ ਠੰਡ 'ਚੋਂ ਕਿ ਗਰਮੀ 'ਚੋਂ। ਇੱਥੇ ਠੰਡ ਹੈਗੀ ਆ ਬਹੁਤ ਘੈਂਟ, ਹੱਥ ਥੋੜ੍ਹੇ ਥੋੜ੍ਹੇ ਠਰ ਜਿਹੇ ਰਹੇ ਆ, ਪਰ ਉੱਪਰ ਨਹੀਂ ਪਾਇਆ ਆਪਾਂ, ਹਜੇ ਪਾਉਣੇ ਆ। ਮੈਨੂੰ ਇਹ ਆ ਥੋੜ੍ਹੀ ਥੋੜ੍ਹੀ ਠੰਡ ਅਬਜ਼ਰਵ ਕਰ ਲਵੇ ਬੋਡੀ, ਪੰਜਾਬ ਜਾ ਕੇ ਫਿਰ ਘੱਟ ਗਰਮੀ ਲੱਗੂਗੀ। ਹੁਣੇ ਹੁਣੇ ਉੱਠਿਆ, ਵਾਲਾਂ ਦਾ ਹਾਲ ਬੁਰਾ ਹੋਇਆ ਪਿਆ ਆ, ਬਸ ਹੁਣ ਨਹਾਉਣਾ ਆ, ਤਿਆਰ ਹੁੰਦੇ ਹਾਂ, ਪੱਗ ਬੰਨ੍ਹਦੇ ਹਾਂ, ਫਿਰ ਚੱਲਦੇ ਹਾਂ ਆਪਾਂ ਪਿੰਡਾਂ ਵੱਲ ਨੂੰ, ਪਿੰਡ ਚੱਲਦੇ ਹਾਂ ਫਿਰ। ਹੁਣ ਹੁਣ ਅਸਮਾਨ ਬਿਲਕੁਲ ਸਾਫ਼ ਆ ਅਤੇ ਕਦੋਂ ਬੱਦਲ ਆ ਜਾਣ ਕੋਈ ਭਰੋਸਾ ਨਹੀਂ ਹੈਗਾ। ਹਾਲ ਫਿਲਹਾਲ ਸੋਹਣਾ ਆ ਮਾਹੌਲ, ਹਲਕੀ ਹਲਕੀ ਧੁੰਦ ਜਿਹੀ ਆ ਇਸ ਪਾਸੇ, ਪਾਣੀ ਦੀ ਆਵਾਜ਼। ਆਹ ਹੈਗੀ ਹੈ ਜੀ ਜਗ੍ਹਾ ਜਿੱਥੇ ਅਸੀਂ ਰੁਕੇ ਹੋਏ ਹਾਂ। ਆ ਇਹਨਾਂ ਨੇ ਕੁੱਤੇ ਰੱਖੇ ਹੋਏ ਆ, ਇੱਕ ਦਾ ਨਾਂ ਚੀਜ਼ੀ, ਇੱਕ ਦਾ ਨਾਂ ਫਰਾਈਜ਼।
ਬਾਹਰ ਮੀਂਹ ਪੈ ਰਿਹਾ, ਇਸ ਲਈ ਫ੍ਰੀ ਟਾਈਮ ਸਪੈਂਡ ਕਰਨ ਲਈ ਬਾਈ ਹੋਰੀ ਚੈਂਗਾ ਖੇਡ ਰਹੇ ਆ।
ਸਿੱਧਾ ਹੀ ਥੋੜੀ ਆ।
ਦੇਖੋ, ਇਹ ਇਹਦੇ ਖੇਡਣ ਦਾ ਸਿੱਧਾ ਹਿਸਾਬ ਇਹ ਆ ਵੀ ਇਹ ਸਾਰੇ ਇੱਕ ਟੁਕੜੇ ਆ ਛੋਟੇ ਛੋਟੇ, ਅਤੇ ਉਹਨਾਂ ਟੁਕੜਿਆਂ ਦਾ ਇੱਕ ਟਾਵਰ ਜਿਹਾ ਬਣਿਆ ਹੋਇਆ ਹੈਗਾ, ਅਤੇ ਇਹਦੇ ਵਿੱਚ ਟੁਕੜੇ ਕੱਢਣੇ ਨੇਗੇ।
ਇਹ ਕਾਪੀ ਪੇਸਟ ਨਹੀਂ ਹੁੰਦਾ ਫਿਰ।
ਕੋਈ ਇੱਕ ਟੁਕੜਾ ਕੱਢਣਾ ਹੁੰਦਾ ਗਾ। ਜਿਹੜੇ ਬੰਦੇ ਤੋਂ ਟੁਕੜਾ ਕੱਢਦੇ ਟਾਵਰ ਡਿੱਗ ਗਿਆ, ਉਹ ਹਾਰ ਜੂਗਾ।
ਉਧਰ ਨੂੰ ਨਾ।
ਦੇਖਦੇ ਹਾਂ ਹੁਣ ਕਿਹਦੇ ਤੋਂ ਡਿੱਗਦਾ ਟਾਵਰ। ਹੱਲ ਰਿਹਾ, ਹੱਲ ਰਿਹਾ, ਇਹ ਬਚ ਗਿਆ।
ਇਹ ਬਚ ਗਿਆ।
himachal, ਠੰਡਾ ਠੰਡਾ ਮੌਸਮ, ਝਰਨੇ ਦੀ ਆਵਾਜ਼, ਪੰਛੀਆਂ ਦਾ ਚਹਿਚਹਾਉਣਾ ਅਤੇ ਗਰਮ ਗਰਮ ਚਾਹ, ਮਜ਼ਾ ਆ ਗਿਆ। ਹੂੰ, ਕਿਆ ਬਾਤ ਹੈ। ਠੰਡ ਕਰਕੇ ਗਲਾ ਖਰਾਬ ਹੋ ਗਿਆ। ਅਦਰਕ ਵਾਲੀ ਚਾਹ ਗਰਮ ਗਰਮ ਗਲਾ ਠੀਕ ਕਰ ਦੇਣਾ ਨੇ। ਇਹਨਾਂ ਦਾ ਇਹ ਸਿਸਟਮ ਆਪਾਂ ਨੂੰ ਬਹੁਤ ਸੋਹਣਾ ਲੱਗਿਆ ਕਿ ਇੱਕ ਜਗ੍ਹਾ 'ਤੇ ਤੁਸੀਂ ਸਾਰੇ ਇਕੱਠੇ ਬੈਠੋ, ਅਨਨਾਊਨ, ਜਾਣ ਪਛਾਣ ਵਾਲੇ ਹੋਣ, ਨਵੇਂ ਹੋ, ਜਿਵੇਂ ਵੀ ਆ, ਤੁਹਾਡੀ ਜਾਣ ਪਛਾਣ ਵੀ ਹੋ ਜਾਂਦੀ ਹੈ ਇੱਥੇ ਅਤੇ ਸਾਰੇ ਤੁਸੀਂ ਇਕੱਠੇ ਬੈਠ ਸਕਦੇ ਹੋ। ਮਤਲਬ ਇਹਨਾਂ ਦੇ ਕਮਰਿਆਂ 'ਚ ਜਿੰਨੇ ਵੀ ਲੋਕ ਰੁਕੇ ਹੋਏ ਨੇ, ਸਾਰੇ ਇੱਥੇ ਹੀ ਬਹਿ ਕੇ ਖਾਣ ਪੀਣਗੇ, ਇੱਧਰ ਉੱਧਰ ਨਹੀਂ ਜਾ ਸਕਦੇ। ਇੱਥੇ ਬਹਿ ਕੇ ਤੁਸੀਂ ਕੰਮ ਕਰੋ, ਵਾਈਫਾਈ ਲੱਗਿਆ ਹੋਇਆ ਆ, ਕੰਮ ਕਰੋ, ਖੇਡੋ, ਬੈਠੋ, ਕੁਛ ਵੀ ਕਰੋ, ਬਸ ਇੱਥੇ ਮਰਿਆਦਾ 'ਚ ਰਹਿਣਾ। ਪਰ ਗਾਈਜ਼, ਹੁਣ ਆਪਾਂ ਇੱਥੋਂ ਚੱਲੇ ਹਾਂ ਵਾਪਸ ਨੂੰ। ਬਾਈ ਹੋਰੀ ਜ਼ਿਆਦਾ ਕਾਲ ਕਰ ਰਹੇ ਆ। ਠੀਕ ਆ ਬਾਈ, ਬਹੁਤ ਵਧੀਆ ਲੱਗਿਆ, ਦੁਬਾਰਾ ਫਿਰ ਮਿਲਦੇ ਹਾਂ ਜਲਦੀ। ਹੁਣ ਆਪਾਂ ਇੱਥੋਂ ਨਿਕਲਦੇ ਹਾਂ ਇੱਕ ਵਾਰੀ। ਹੁਣ ਆਪਾਂ ਜਾਣਾ ਆ ਉੱਪਰ ਮੋਟਰਸਾਈਕਲਾਂ ਕੋਲੇ, ਵਾਹਵਾ ਉੱਚੇ ਚਾ ਕੰਮ। ਚੱਲਦੇ ਹਾਂ। ਲੋਕੇਸ਼ਨ ਹੈਗੀ ਆ ਇਹ ਬਹੁਤ ਸੋਹਣੀ, ਪਹਾੜਾਂ ਦੇ ਬਿਲਕੁਲ ਵਿਚਕਾਰ, ਸ਼ਾਂਤੀ ਸ਼ਾਂਤੀ ਤੇ ਪਾਣੀ ਦਾ ਸ਼ੋਰ, ਨਹੀਂ, ਪਾਣੀ ਦੀ ਆਵਾਜ਼, ਵਿੱਚ ਆ ਪੰਛੀਆਂ ਦੀ ਆਵਾਜ਼ ਵੀ ਆ। ਸਿੱਧੀ ਚੜ੍ਹਾਈ ਆ ਹੁਣ, ਚੜ੍ਹਦੇ ਜਾਓ, ਚੜ੍ਹਦੇ ਜਾਓ ਚੜ੍ਹਾਈਆਂ। ਆਜੋ ਵੀਰ, ਪਿੱਛੇ ਰਹਿ ਗਏ ਤੁਸੀਂ ਤਾਂ।
ਅੱਜ ਕੱਲ੍ਹ ਦੇ ਨੌਜਵਾਨ ਕਮਜ਼ੋਰੀਆਂ ਹੋਈਆਂ ਪਈਆਂ ਨੇ। ਉੱਪਰੋਂ ਜਿੰਨਾ ਵੀ ਸਮਾਨ ਆਉਂਦਾ ਗਾ, ਉਹ ਇਹਨਾਂ ਤਾਰਾਂ ਰਾਹੀਂ ਆਉਂਦਾ ਗਾ, ਸੌਖਾ ਤੇ ਜਲਦੀ। ਆਹ ਤਾਰਾਂ ਪਹੁੰਚਦੀਆਂ ਨੇਗੀਆਂ ਉੱਥੇ, ਤੇ ਉਹ ਦਿਖ ਰਹੀ ਹੋਣੀ ਆ ਥੋੜ੍ਹੀ ਜਿਹੀ ਟਰੋਲੀ ਟਾਈਪ ਜਿਹਾ, ਤੇ ਆਹ ਸੀਗਾ ਲੋਹੇ ਦਾ, ਇਹਦੇ ਵਿੱਚ ਰੱਖ ਕੇ ਸਮਾਨ ਮੰਗਾ ਲੈਂਦੇ ਆ ਸਾਰਾ। ਮਿੰਟੋ ਮਿੰਟੀ ਸਮਾਨ ਤਾਂ ਤੋਂ ਥੱਲੇ ਆ ਜਾਂਦਾ ਆ। ਫਾਈਨਲੀ ਆਪਾਂ ਵੀਹ ਕੁ ਮਿੰਟ ਦਾ ਟਰੈਕ ਕਰਕੇ ਉੱਪਰ ਆ ਗਏ ਆ, ਤੇ ਆਪਾਂ ਉੱਥੇ ਰੁਕੇ ਸੀਗੇ, ਉਹ ਸਾਹਮਣੇ ਥੋੜ੍ਹਾ ਜਿਹਾ ਦਿਖ ਰਿਹਾ ਆ, ਤੇ ਇੱਥੇ ਉੱਪਰ ਆ ਗਏ ਆਪਾਂ। ਮੋਟਰਸਾਈਕਲ ਆਪਣਾ ਖੜ੍ਹਾ ਗਾ ਇਹਦੇ ਲਵੇ। ਇਹ ਗੱਲ ਵਧੀਆ ਇੱਥੇ ਪੂਰੀ ਰਾਤ ਮੋਟਰਸਾਈਕਲ ਆਪਣਾ ਉੱਥੇ ਹੀ ਖੜ੍ਹਾ ਰਿਹਾ, ਕਰੀਬ ਕਰੀਬ ਚੌਦਾਂ ਘੰਟੇ ਵਾਂਗੂ ਹੋ ਗਿਆ। ਆਪਾਂ ਨੀਚੇ ਆ ਗਏ ਸੀਗੇ, ਉਸ ਤੋਂ ਬਾਅਦ ਨੀਚੇ ਘੁੰਮੇ ਆਂਗੇ ਆਪਾਂ, ਬਾਈਕ ਉੱਥੇ ਖੜ੍ਹੇ ਦੇ ਉੱਪਰ ਹੀ, ਸੜਕ ਦੇ ਬਿਲਕੁਲ ਕਿਨਾਰੇ ਤੇ, ਸੁੰਨਸਾਨ, ਕੋਈ ਸਿਕਿਉਰਿਟੀ ਨਹੀਂ, ਸੇਫ ਬਾਈਕ ਬਿਲਕੁਲ ਇੱਥੇ। ਝੋਟੇ ਦੀ ਹਾਲਤ ਹੋ ਗਈ ਖਰਾਬ, ਮੀਂਹ ਪੈ ਗਿਆ, ਮਿੱਟੀ ਪੈ ਗਈ, ਚੱਕੜਾਂ ਦੇ ਵਿੱਚ ਦੀ ਲਿਬੜ ਗਿਆ ਪੂਰਾ ਪੂਰਾ। ਦੇਖਦੇ ਹਾਂ ਹੁਣ ਫਿਰ ਪੰਜਾਬ ਜਾ ਕੇ ਧਵਾਵਾਂਗੇ। ਆ ਜਾਓ ਵੀਰ ਜੀ। ਠੀਕ ਆ, ਬਾਏ ਬਾਏ। ਹੁਣੇ ਹੁਣੇ ਮੌਸਮ ਠੀਕ ਸੀਗਾ, ਹਨੇਰਾ ਜਿਹਾ ਤਾਂ ਹੋਇਆ, ਧੁੱਪ ਤਾਂ ਹੈ ਨਹੀਂ, ਪਰ ਫਿਰ ਵੀ ਮੀਂਹ ਹੈ ਨਹੀਂ ਸੀਗਾ, ਤੇ ਹੁਣੇ ਹੁਣੇ ਮੀਂਹ ਸ਼ੁਰੂ ਹੋਣ ਲੱਗ ਗਿਆ। ਸਿਰਫ ਦੋ ਮਿੰਟਾਂ 'ਚ ਹੀ ਮੀਂਹ ਆ ਜਾਂਦਾ ਇੱਥੇ, ਦੋ ਮਿੰਟ ਪੰਜ ਮਿੰਟ, ਮੀਂਹ ਪਤਾ ਹੀ ਨਹੀਂ ਕਦੋਂ ਆ ਜੇ ਇੱਥੇ। ਹੁਣੇ ਹੁਣੇ ਮੌਸਮ ਸਾਫ਼ ਆ ਤੇ ਹੁਣੇ ਹੁਣੇ ਮੀਂਹ ਆ ਗਿਆ।